ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੇ ਲੰਮੇ ਸਮੇਂ ਤੋਂ ਅਸੀਂ ਇਹ ਗੱਲ ਦਾ ਰੌਲਾ ਪਾ ਰਹੇ ਹਾਂ ਵੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਆਲੇ ਦੁਆਲੇ ਨਸ਼ਾ ਜਿਹੜਾ ਵਾ ਉਹ ਹੋਟਲਾਂ ਦੇ ਵਿੱਚ, ਗੈਸਟ ਹਾਊਸਾਂ ਦੇ ਵਿੱਚ ਸਪਲਾਈ ਹੁੰਦਾ ਤੇ ਨਾਲ ਉੱਥੇ ਜਿਹੜਾ ਵਾ ਕੁੜੀਆਂ ਦੇ ਕੋਲੋਂ ਧੰਦਾ ਕਰਵਾਇਆ ਜਾਂਦਾ, ਬੀਬੀਆਂ ਦੇ ਕੋਲੋਂ। ਇੱਕ ਤਰ੍ਹਾਂ ਦਾ ਬਹੁਤ ਵੱਡੇ ਪੱਧਰ ਦਾ ਜਿਹੜਾ ਇਹ ਸਾਰਾ ਤਾਮਝਾਮ ਸਿਸਟਮ ਚੱਲਦਾ। ਸਮੇਂ-ਸਮੇਂ ਤੇ ਜਿਹੜੇ ਸਾਡੇ ਨਾਲ ਸਿੰਘ ਸੇਵਾਵਾਂ ਕਰਦੇ ਨੇ, ਉਹ ਇਹ ਚੀਜ਼ਾਂ ਨੂੰ ਫੜਦੇ ਰਹਿੰਦੇ ਨੇ, ਲਿਆਉਂਦੇ ਰਹਿੰਦੇ ਨੇ ਸਾਹਮਣੇ। ਅੱਜ ਵੀ ਦੋ ਨੌਜਵਾਨ ਜਿਹੜੇ ਨੇ ਸਾਡੇ ਸਿੰਘਾਂ ਨੇ ਫੜੇ ਨੇ। ਇਹ ਦੋਵੇਂ ਨੌਜਵਾਨ ਜਿਹੜੇ ਨੇ, ਇਹ ਕੀ ਕਰਦੇ ਆ ਵੀ ਇੱਕ ਤਾਂ ਇਹ ਖੁਦ ਨਸ਼ਾ ਕਰਦਾ ਮੁੰਡਾ, ਨਸ਼ਾ ਕਰਦਾ ਤੇ ਨਸ਼ੇ ਦੀ ਪੂਰਤੀ ਵਾਸਤੇ ਕੀ ਕਰਦਾ ਵਾ ਵੀ ਹੋਟਲਾਂ ਦੇ ਵਿੱਚ ਮੁੰਡਿਆਂ ਨੂੰ ਰੂਮ ਜਿਹੜੇ ਨੇ ਉਹ ਦਵਾਉਂਦਾ ਤੇ ਨਾਲ ਉਹਨਾਂ ਨੂੰ ਕੁੜੀਆਂ ਜਿਹੜਾ ਉਹ ਸਪਲਾਈ ਕਰਦਾ। ਮਕਸਦ ਕੀ ਹੈ ਇਹਨਾਂ ਦਾ? ਵੀ ਉਹ ਚੰਦ ਛਿੱਲੜ ਜਾਂ ਨਸ਼ਾ। ਪਰ ਹੋਟਲਾਂ ਵਾਲਿਆਂ ਦੀ ਜਿਹੜੀ ਕਰਤੂਤ ਆ ਸਭ ਤੋਂ ਮਾੜੀ ਇਹ ਆ ਵੀ ਗੁਰੂ ਘਰ ਦੇ ਲਾਗੇ, ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਆਲੇ ਦੁਆਲੇ ਜਿਹੜੇ ਹੋਟਲ ਤੇ ਗੈਸਟ ਹਾਊਸ ਨੇ, ਉੱਥੇ ਇਹ ਕੰਮ ਪੂਰੇ ਜ਼ੋਰ ਸ਼ੋਰ ਨਾਲ ਚੱਲਦਾ। ਸਮੇਂ-ਸਮੇਂ ਤੇ ਇਹ ਚੀਜ਼ ਸਾਹਮਣੇ ਆਉਂਦੀ ਰਹੀ ਆ, ਵੀਡੀਓ ਆਉਂਦੀਆਂ ਰਹੀਆਂ ਨੇ ਨੈਟ ਦੇ ਉੱਤੇ, ਅਸੀਂ ਖੁਦ ਇਹ ਕਾਰਵਾਈਆਂ ਕਰਦੇ ਰਹੇ ਹਾਂ। ਪ੍ਰਸ਼ਾਸਨ ਨੂੰ ਸਭ ਕੁਝ ਪਤਾ, ਪ੍ਰਸ਼ਾਸਨ ਦੇ ਨੱਕ ਹੇਠ ਹੁੰਦਾ। ਐਡੀ ਕੋਈ ਗੱਲ ਨਹੀਂ ਵੀ ਪ੍ਰਸ਼ਾਸਨ ਨੂੰ ਇਹਨਾਂ ਗੱਲਾਂ ਦਾ ਨਾ ਪਤਾ ਹੁੰਦਾ ਹੋਵੇ, ਪਰ ਕਿਸੇ ਤਰ੍ਹਾਂ ਦੀ ਕੋਈ ਠੋਸ ਕਾਰਵਾਈ ਨਹੀਂ ਹੁੰਦੀ। ਜੇ ਸਿੰਘ ਆਪਣੇ ਪੱਧਰ ਤੇ ਕਾਰਵਾਈ ਕਰਦੇ ਨੇ, ਫਿਰ ਇਹ ਕਹਿੰਦੇ ਨੇ ਵੀ ਸਿੰਘ ਡਾਂਗ ਫੇਰਦੇ ਨੇ, ਸਿੰਘ ਜਿਹੜੀ ਉਹ ਕੁੱਟਮਾਰ ਕਰਦੇ ਆ। ਸਾਡਾ ਕੋਈ ਜੀ ਨਹੀਂ ਕਰਦਾ ਕਿਸੇ ਨੂੰ ਕੁੱਟਮਾਰ ਨੂੰ, ਪਰ ਗੁਰੂ ਘਰ ਦੇ ਲਾਗੇ, ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਲਾਗੇ ਇਹੋ ਜਿਹਾ ਕੋਈ ਵੀ ਕੰਮ ਜਿਹੜਾ ਵਾ ਉਹ ਨਾ ਚੱਲਣ ਦੇਵਾਂਗੇ, ਨਾ ਉਹ ਚੱਲੂਗਾ। ਸਮੇਂ-ਸਮੇਂ ਤੇ ਜਿਵੇਂ ਜਿਵੇਂ ਮਹਾਰਾਜ ਸੇਵਾਵਾਂ ਲੈਂਦੇ ਨੇ, ਸਾਰੇ ਸਾਡੇ ਸਿੰਘ ਜਿੰਨੇ ਵੀ ਨੇ ਰਲ ਮਿਲ ਕੇ ਕਰਦੇ ਨੇ, ਕਰਦੇ ਰਹਿਣਗੇ। ਪਰ ਪ੍ਰਸ਼ਾਸਨ ਨੂੰ ਇਹ ਚੀਜ਼ ਦੇਖਣੀ ਚਾਹੀਦੀ ਹੈ ਵੀ ਜੋ ਕੁਝ ਇੱਥੇ ਹੋ ਰਿਹਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਦੇਖਣੀ ਚਾਹੀਦੀ ਹੈ ਕਿ ਜੋ ਕੁਝ ਇੱਥੇ ਹੋ ਰਿਹਾ, ਇਹਨੂੰ ਜੰਗੀ ਪੱਧਰ ਦੇ ਉੱਤੇ ਅਫਸਰਾਂ ਨਾਲ ਗੱਲ ਕਰਕੇ ਵੱਡੇ ਲੈਵਲ ਦੇ ਉੱਤੇ ਬੰਦ ਕਰਵਾਇਆ ਜਾਵੇ। ਬਾਕੀ ਜਿਹੜੀ ਸਾਡੇ ਵੱਲੋਂ ਬੰਦ ਕਰਾਉਣ ਦੀ ਗੱਲ ਆ, ਉਹ ਤਾਂ ਮਹਾਰਾਜ ਸੇਵਾ ਲੈ ਰਹੇ ਨੇ ਤੇ ਲੈਂਦੇ ਰਹਿਣਗੇ। ਇਹ ਉਹ ਨੌਜਵਾਨ ਆ, ਤੁਹਾਨੂੰ ਇਹ ਦੱਸੂ ਖੁਦ ਵੀ ਇਹ ਹੋਟਲ ਦੇ ਵਿੱਚ ਇਹ ਖੁਦ ਸਪਲਾਈ ਕਰਦੇ ਕਿ ਨਹੀਂ ਕਰਦੇ। ਇਹ ਤੁਸੀਂ ਇਹਨੂੰ ਮਾੜਾ ਜਿਹਾ ਕਰਿਓ ਲਾਗੇ ਤੇ ਕੈਮਰਾ। ਹਾਂ ਵੀ, ਕੀ ਨਾਂ ਤੇਰਾ?
ਮੇਰਾ ਨਾਮ ਜੀ ਬੱਲਬ।
ਅੱਛਾ, ਤੂੰ ਉਹ ਹੋਟਲ 'ਚ ਕੁੜੀ ਲੈ ਕੇ ਜਾਂਦੇ ਹੋ, ਉਹ ਮੁੰਡਾ ਲੈ ਸਪਲਾਈ ਕਰਦੇ ਹੋ ਬੰਦੇ?
ਹਾਂਜੀ।
ਜਿਵੇਂ ਕੋਈ ਰੂਮ ਲੈਣਾ ਚਾਹੁੰਦਾ ਵਾ?
ਹਾਂਜੀ, ਜੇ ਕੋਈ ਪੁੱਛਦਾ ਕੁੜੀ ਚਾਹੀਦੀ ਆ ਤੇ ਆਪਾਂ ਉਹਨਾਂ ਨੂੰ ਲੈ ਜਾਈਦਾ ਵਾ।
ਕੁੜੀ ਵੀ ਦਵਾਉਂਦੇ ਹੋ ਹੋਟਲ ਦੇ ਵਿੱਚ?
ਹਾਂ, ਉਹਨਾਂ ਕੋਲ ਪਹਿਲੇ ਤੋਂ ਹੁੰਦੀ ਆ ਉੱਥੇ ਜਿਹੜੇ ਹੋਟਲ।
ਉਹਨਾਂ ਕੋਲ ਹੋਟਲ 'ਚ ਹੁੰਦੀ ਕੁੜੀ?
ਹਾਂਜੀ।
ਤੇ ਜੇ ਨਾਲ ਉਹ ਨਸ਼ਾ ਵੀ ਜਿਹੜਾ ਵਾ ਉਹ ਚਾਹੁੰਦੇ ਨੇ?
ਹਾਂਜੀ, ਉੱਥੇ ਸਭ ਕੁਝ ਹੋਟਲ 'ਚ ਮਿਲ ਜਾਂਦਾ।
ਹੋਟਲ ਵਾਲੇ ਦੇ ਦਿੰਦੇ ਨੇ?
ਹਾਂਜੀ।
ਤੇ ਹੁਣ ਜਿਹੜੇ ਹੋਟਲ ਦੀ ਆਪਾਂ ਗੱਲ ਕਰ ਰਹੇ ਸੀ, ਉਹਦਾ ਕੀ ਨਾਮ ਆ?
ਉਹਦਾ ਨਾਮ ਬਾਬਾ ਜੀ, ਉਹਦੇ B&B ਹਰਮਨ ਕਹਿੰਦੇ ਨੇ।
ਹੈਂ?
ਹਰਮਨ।
ਹਰਮਨ ਹੋਟਲ।
ਮਾਲਕ ਦਾ ਕੀ ਨਾਮ ਆ?
ਮਾਲਕ ਦਾ ਕੀ ਨਾਮ ਆ? ਸੰਨੀ।
ਹਾਂਜੀ।
ਇਹ ਕਿੱਥੇ ਹੋਟਲ ਦਰਬਾਰ ਸਾਹਿਬ ਦੇ?
ਇਹ ਪ੍ਰਯਾਗਰਾਜ ਚੌਂਕ ਤੋਂ ਅਗਲਾ ਚੌਂਕ।
ਦਰਬਾਰ ਸਾਹਿਬ ਦੇ ਲਾਗੇ ਆ।
ਹਾਂਜੀ।
ਤੂੰ ਨਸ਼ਾ ਕਰਦਾ ਖੁਦ?
ਹਾਂਜੀ।
ਚਿੱਟਾ ਪੀਨਾ?
ਹਾਂਜੀ।
ਇਹ ਹਾਲਾਤ ਨੇ ਜੀ। ਕਿੰਨੀ ਉਮਰ ਆ ਤੇਰੀ?
ਮੇਰੀ 29 ਸਾਲ।
29 ਸਾਲ ਉਮਰ ਆ।
ਮਾਂ ਪਿਓ ਬਾਹਰ ਆ, ਮਾਤਾ ਬਾਹਰ ਆ, ਭੈਣ ਬਾਹਰ ਆ, ਚੰਗੇ ਘਰ ਦਾ ਬੱਚਾ ਵਾ, ਇਹੋ ਜਿਹੀ ਕੋਈ ਗੱਲ ਨਹੀਂ ਹੈ। ਪਰ ਕਿਉਂਕਿ ਉਹ ਬਾਹਰ ਨੇ, ਉਹਨਾਂ ਤੋਂ ਇਹ ਬਾਹਰ ਹੋਇਆ ਪਿਆ ਖੁਦ, ਮਾਪੇ ਫਿਰ ਕੀ ਕਰਨ ਵਿਚਾਰੇ ਜਦੋਂ ਬੱਚੇ ਇਦਾਂ ਦੇ ਹੋ ਜਾਂਦੇ ਨੇ। ਸੋ ਇਹ ਹਾਲਾਤ ਨੇ ਸਾਡੇ। ਤੇ ਜੇ ਕੋਈ ਤੁਰਿਆ ਸੀਗਾ ਇਹ ਸਭ ਕੁਝ ਠੀਕ ਕਰਨ ਵਾਸਤੇ, ਇਹ ਕੁਝ ਬੰਦ ਕਰਨ ਵਾਸਤੇ, ਤੇ ਉਹਨਾਂ ਦੇ ਹਾਲਾਤ ਕੀ ਨੇ ਤੁਸੀਂ ਜਾਣਦੇ ਹੋ, ਉਹ ਕਿੱਥੇ ਨੇ ਇਸ ਵੇਲੇ ਨੌਜਵਾਨ ਤੁਸੀਂ ਜਾਣਦੇ ਹੋ। ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ ਵੀ ਡਿਬਰੂਗੜ੍ਹ ਵਰਗੀਆਂ ਜੇਲ੍ਹਾਂ ਦੇ ਵਿੱਚ ਨੇ। ਜੇ ਕੋਈ ਤੁਰਦਾ ਵਾ ਇਸ ਚੀਜ਼ ਨੂੰ ਠੱਲ ਪਾਉਣ ਦੇ ਲਈ, ਰੋਕਣ ਦੇ ਲਈ, ਤੇ ਉਹਦੇ ਵਾਸਤੇ NSA ਆ। ਤੇ ਪਰ ਜੇ ਕੋਈ ਨਸ਼ਾ ਵੇਚਦਾ ਵਾ, ਜੇ ਕੋਈ ਇਸ ਤਰ੍ਹਾਂ ਦੇ ਧੰਦੇ ਕਰਦਾ ਵਾ, ਤੇ ਉਹਨਾਂ ਵਾਸਤੇ ਕੋਈ ਕਾਨੂੰਨ ਨਹੀਂ ਹੈਗਾ।